ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਸੋਚ ਚੰਗੀ ਰੱਖੋ, ਲੋਕ ਚੰਗੇ ਲੱਗਣਗੇ, ਤੇ ਨੀਅਤ ਚੰਗੀ ਰੱਖੋ, ਕੰਮ ਆਪਣੇ ਆਪ ਠੀਕ ਹੋਣ ਲੱਗਣਗੇ। ਇੱਕ ਬਹੁਤ ਛੋਟੀ ਜਿਹੀ ਕਹਾਣੀ ਇੱਕ ਚੋਰ ਅਤੇ ਮਹਾਤਮਾ ਜੀ ਦੀ। ਮਹਾਤਮਾ ਜੀ ਨਾਲ ਜਦੋਂ ਉਸ ਚੋਰ ਦੀ ਭੇਟ ਹੋਈ ਤਾਂ ਮਹਾਤਮਾ ਜੀ ਨੇ ਕਿਹਾ, ਬੇਟਾ, ਕਿਉਂ ਚੋਰੀ ਦੇ ਕੰਮ ਕਰਦਾ ਹੈ? ਪਰਮਾਤਮਾ ਦਾ ਨਾਮ ਲਿਆ ਕਰ। ਚੋਰ ਨੇ ਕਿਹਾ ਕਿ ਚਲੋ ਭਗਵਾਨ ਦਾ ਨਾਮ ਲੈ ਲਿਆ ਕਰਾਂਗਾ, ਹੋਰ ਕੀ ਕਰਨਾ ਹੈ? ਮਹਾਤਮਾ ਜੀ ਨੇ ਕਿਹਾ, ਹਰ ਰੋਜ਼ ਮੰਦਰ ਜਾਇਆ ਕਰ, ਪੂਜਾ ਪਾਠ ਕਰਿਆ ਕਰ, ਜੇ ਵੋ। ਚੋਰ ਨੇ ਕਿਹਾ, ਨਹੀਂ, ਮੈਂ ਇਹ ਸਭ ਨਹੀਂ ਕਰ ਸਕਾਂਗਾ, ਨਾਮ ਲੈ ਲਵਾਂਗਾ, ਇੰਨਾ ਮੈਂ ਕਰ ਲਵਾਂਗਾ, ਹੋਰ ਕੋਈ ਕੰਮ ਹੈ ਤਾਂ ਦੱਸੋ। ਮਹਾਤਮਾ ਜੀ ਨੇ ਕਿਹਾ, ਚਲੋ ਠੀਕ ਹੈ, ਤਾਂ ਤੂੰ ਸਿਰਫ ਇਹ ਇੱਕ ਕੰਮ ਕਰਨਾ ਹੈ, ਤੈਨੂੰ ਕੋਈ ਵੀ ਪਰਾਈ ਇਸਤਰੀ ਮਿਲੇ ਤਾਂ ਉਸ ਨੂੰ ਮਾਤਾ ਜਾਂ ਭੈਣ ਮੰਨਣਾ ਹੈ। ਚੋਰ ਨੇ ਕਿਹਾ, ਠੀਕ ਹੈ ਗੁਰੂ ਜੀ, ਇਹ ਵਾਲੀ ਗੱਲ ਤੁਹਾਡੀ ਮੈਨੂੰ ਠੀਕ ਲੱਗੀ, ਮੈਂ ਇਹ ਕਰਾਂਗਾ। ਕੋਈ ਵੀ ਪਰਾਈ ਇਸਤਰੀ ਮਿਲੇਗੀ, ਮਾਤਾ ਜਾਂ ਭੈਣ ਦੇ ਰੂਪ ਵਿੱਚ ਦੇਖਾਂਗਾ। ਜਿਸ ਰਾਜ ਵਿੱਚ ਉਹ ਚੋਰ ਰਹਿੰਦਾ ਸੀ, ਉਸ ਦਾ ਰਾਜਾ ਨਿਰਸੰਤਾਨ ਸੀ, ਉਸ ਨੂੰ ਕੋਈ ਸੰਤਾਨ ਨਹੀਂ ਹੋ ਰਹੀ ਸੀ। ਤਾਂ ਇਸ ਚੱਕਰ ਵਿੱਚ ਉਸਨੇ ਆਪਣੀ ਰਾਣੀ ਨੂੰ ਵੀ ਆਪਣੇ ਮਹਿਲ ਤੋਂ ਅਲੱਗ ਕਰ ਦਿੱਤਾ ਸੀ। ਇੱਕ ਮਕਾਨ ਵਿੱਚ ਉਹ ਰਾਣੀ ਰਹਿੰਦੀ ਸੀ। 12 ਸਾਲ ਤੋਂ ਉਸਨੇ ਰਾਣੀ ਨੂੰ ਅਲੱਗ ਰੱਖਿਆ ਸੀ। ਉਸ ਮਕਾਨ ਦੀ ਸੁਰੱਖਿਆ ਦੇ ਲਈ ਉਸ ਮਕਾਨ ਦੇ ਬਾਹਰ ਸਾਦੀ ਵਰਦੀ ਵਿੱਚ ਉਸਨੇ ਸੈਨਿਕ ਤੈਨਾਤ ਕਰ ਰੱਖੇ ਸਨ ਕਿ ਕੌਣ ਆ ਰਿਹਾ ਹੈ, ਕੌਣ ਜਾ ਰਿਹਾ ਹੈ, ਮੈਨੂੰ ਖਬਰ ਦਿੰਦੇ ਰਹੋ। ਜਾਸੂਸ ਦੇ ਰੂਪ ਵਿੱਚ ਉਹ ਕੰਮ ਕਰ ਰਹੇ ਹੁੰਦੇ ਸਨ। ਇੱਕ ਰਾਤ ਨੂੰ ਉਹ ਚੋਰ ਜੋ ਸੀ ਉਸੇ ਮਕਾਨ ਵਿੱਚ ਚੋਰੀ ਕਰਨ ਦੇ ਲਈ ਪਹੁੰਚਿਆ। ਉਸ ਨੂੰ ਪਤਾ ਨਹੀਂ ਸੀ ਕਿ ਰਾਣੀ ਰਹਿੰਦੀ ਹੈ ਇੱਥੇ। ਉਹ ਤਾਂ ਚਲਿਆ ਗਿਆ ਚੋਰੀ ਕਰਨ ਦੇ ਲਈ। ਇੱਧਰ ਸੈਨਿਕਾਂ ਨੇ ਦੇਖਿਆ ਕਿ ਕੋਈ ਆਇਆ ਹੈ ਮਕਾਨ ਵਿੱਚ। ਬਿਨਾਂ ਦੇਰੀ ਕੀਤੇ ਉਹ ਭੱਜੇ ਰਾਜਾ ਦੇ ਕੋਲ। ਕੋਲ ਜਾ ਕੇ ਰਾਜੇ ਨੂੰ ਦੱਸਿਆ ਕਿ ਕੋਈ ਆਇਆ ਹੈ। ਰਾਜਾ ਵੀ ਭੱਜਿਆ ਭੱਜਿਆ ਆਇਆ ਤੇ ਖਿੜਕੀ ਵਿੱਚੋਂ ਝਾਕ ਕੇ ਦੇਖਣ ਲੱਗਿਆ, ਸੁਣਨ ਲੱਗਿਆ ਕਿ ਅੰਦਰ ਕੀ ਹੋ ਰਿਹਾ ਹੈ। ਜੋ ਚੋਰ ਸੀ ਚੋਰੀ ਕਰ ਰਿਹਾ ਸੀ। ਉਸੇ ਵਕਤ ਰਾਣੀ ਨੇ ਉਸ ਨੂੰ ਦੇਖ ਲਿਆ ਅਤੇ ਉਸ ਨੂੰ ਕਹਿਣ ਲੱਗੀ ਕਿ ਤੂੰ ਇੱਥੇ ਚੋਰੀ ਕਰਨ ਆਇਆ ਹੈ। ਚੋਰ ਨੇ ਕਿਹਾ, ਮਾਫ ਕਰਨਾ, ਹੁਣ ਤਾਂ ਤੁਸੀਂ ਮੈਨੂੰ ਦੇਖ ਲਿਆ, ਪਰ ਰਾਜੇ ਨੂੰ ਨਾ ਦੱਸਣਾ, ਸੈਨਿਕਾਂ ਨੂੰ ਨਾ ਦੱਸਣਾ। ਰਾਣੀ ਨੇ ਕਿਹਾ, ਮੈਂ ਨਹੀਂ ਦੱਸਾਂਗੀ। ਅੱਛਾ, ਇਹ ਦੱਸੋ ਕਿ ਆਇਆ ਕਿਵੇਂ? ਉਸਨੇ ਕਿਹਾ, ਜੀ ਮੈਂ ਊਂਠ ਤੇ ਆਇਆ ਹਾਂ। ਰਾਣੀ ਨੇ ਕਿਹਾ, ਜੇ ਮੈਂ ਤੇਰੇ ਊਂਠ ਨੂੰ ਸੋਨੇ ਚਾਂਦੀ ਨਾਲ ਭਰ ਦੇਵਾਂ, ਲੱਦ ਦੇਵਾਂ, ਉਸ ਨੂੰ ਬਹੁਤ ਸਾਰਾ ਸੋਨਾ ਚਾਂਦੀ ਤੈਨੂੰ ਦੇ ਦੇਵਾਂ, ਬਸ ਮੇਰੀ ਇੱਛਾ ਪੂਰੀ ਕਰ ਦੇ। ਚੋਰ ਦੋ ਕਦਮ ਪਿੱਛੇ ਹਟ ਗਿਆ, ਬੋਲਿਆ, ਨਹੀਂ, ਤੁਸੀਂ ਮੇਰੀ ਮਾਤਾ ਹੋ, ਪੁੱਤਰ ਦੇ ਲਾਇਕ ਕੋਈ ਕੰਮ ਹੈ ਤਾਂ ਉਹ ਦੱਸੋ। ਰਾਣੀ ਬਹੁਤ ਪ੍ਰਭਾਵਿਤ ਹੋਈ, ਕਹਿਣ ਲੱਗੀ, ਅੱਛਾ। ਇਹ ਰਾਜਾ ਜੋ ਸਭ ਕੁਝ ਸੁਣ ਰਿਹਾ ਸੀ, ਦੌੜਿਆ ਭੱਜਿਆ ਅੰਦਰ ਆ ਗਿਆ ਸੈਨਿਕਾਂ ਦੇ ਨਾਲ ਅਤੇ ਉਸ ਚੋਰ ਨੂੰ ਫੜ ਕੇ ਲੈ ਗਿਆ। ਰਾਜਾ ਵੀ ਬੜਾ ਪ੍ਰਭਾਵਿਤ ਹੋਇਆ ਕਿ ਚੋਰ ਅਤੇ ਇੰਨੀ ਇਮਾਨਦਾਰੀ।
ਉਸ ਨੂੰ ਰਾਜ ਮਹਿਲ ਵਿੱਚ ਲਿਜਾਇਆ ਗਿਆ ਤੇ ਉਸ ਚੋਰ ਨੂੰ ਕਿਹਾ ਗਿਆ ਕਿ ਮੈਂ ਤੇਰੀ ਇਮਾਨਦਾਰੀ ਤੋਂ ਬਹੁਤ ਪ੍ਰਭਾਵਿਤ ਹੋਇਆ ਹਾਂ। ਬੋਲ, ਤੂੰ ਕੀ ਚਾਹੁੰਦਾ ਹੈ, ਕੀ ਮੰਗਣਾ ਚਾਹੁੰਦਾ ਹੈ? ਚੋਰ ਨੇ ਪਤਾ ਹੈ ਕੀ ਮੰਗਿਆ? ਚੋਰ ਨੇ ਕਿਹਾ, ਮੇਰੀ ਉਹ ਮਾਂ ਜੋ 12 ਸਾਲਾਂ ਤੋਂ ਤੁਹਾਡੇ ਤੋਂ ਅਲੱਗ ਹੈ, ਰਾਜ ਮਹਿਲ ਵਿੱਚ ਰਹਿਣਾ ਚਾਹੀਦਾ ਹੈ ਉਸ ਨੂੰ, ਰਾਣੀ ਨੂੰ, ਪਰ ਤੁਸੀਂ ਅਲੱਗ ਰੱਖਿਆ ਹੈ। ਉਹਨਾਂ ਨੂੰ ਫਿਰ ਤੋਂ ਸੁਹਾਗਣ ਬਣਾ ਦਿਓ, ਦੁਬਾਰਾ ਉਹਨਾਂ ਨੂੰ ਲੈ ਕੇ ਆਓ, ਜਾਓ, ਉਸੇ ਸਨਮਾਨ ਦੇ ਨਾਲ ਜਿਸ ਦੀ ਉਹ ਹੱਕਦਾਰ ਹੈ। ਰਾਜਾ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਿਆ, ਪਹੁੰਚਿਆ ਰਾਣੀ ਦੇ ਕੋਲ ਜਿਸ ਮਕਾਨ ਵਿੱਚ ਉਹ ਰਹਿੰਦੀ ਸੀ। ਜਾ ਕੇ ਕਹਿਣ ਲੱਗਿਆ, ਚੱਲੀਏ, ਸਸਨਮਾਨ ਤੁਹਾਡਾ ਸਵਾਗਤ ਹੈ, ਤੁਹਾਡਾ ਫਿਰ ਤੋਂ ਰਾਜ ਮਹਿਲ ਵਿੱਚ। ਰਾਣੀ ਨੇ ਪੁੱਛਿਆ ਕਿ ਅਚਾਨਕ ਇਹ ਬਦਲਾਵ? ਤਾਂ ਰਾਜੇ ਨੇ ਦੱਸਿਆ ਕਿ ਉਹ ਚੋਰ ਕਹਿ ਰਿਹਾ ਹੈ ਕਿ ਮੇਰੀ ਮਾਂ ਨੂੰ ਵਾਪਸ ਲੈ ਕੇ ਆਓ, ਉਸਨੇ ਮਾਤਾ ਦੇ ਰੂਪ ਵਿੱਚ ਤੁਹਾਨੂੰ ਦੇਖਿਆ ਹੈ। ਰਾਣੀ ਨੇ ਕਿਹਾ, ਠੀਕ ਹੈ, ਮੈਂ ਚੱਲ ਪਵਾਂਗੀ ਤੁਹਾਡੇ ਨਾਲ, ਪਰ ਤੁਹਾਨੂੰ ਮੇਰੀ ਇੱਕ ਇੱਛਾ ਮੰਨਣੀ ਪਵੇਗੀ, ਇੱਕ ਗੱਲ ਮੰਨਣੀ ਪਵੇਗੀ। ਇਸ ਤਰ੍ਹਾਂ ਨਹੀਂ, ਤੁਸੀਂ ਲਿਖ ਕੇ ਦੇਵੋ ਕਿ ਜੋ ਮੈਂ ਕਹਾਂਗੀ ਉਹ ਹੋਵੇਗਾ ਅਤੇ ਮੈਨੂੰ ਮੋਹਰ ਲਗਾ ਕੇ ਦੇਵੋ। ਰਾਜੇ ਨੇ ਸੋਚਿਆ ਪਤਾ ਨਹੀਂ ਕੀ ਮੰਗਣ ਵਾਲੀ ਹੈ, ਪਰ ਫਿਰ ਵੀ ਕਿਹਾ, ਠੀਕ ਹੈ। ਰਾਜ ਮੋਹਰ ਮੰਗਵਾ ਕੇ ਅਤੇ ਲਗਾ ਕੇ ਉਹ ਪੱਤਰ ਦੇ ਦਿੱਤਾ ਗਿਆ ਕਿ ਜੋ ਕਹੋਗੀ ਉਹ ਹੋਵੇਗਾ, ਹੁਣ ਦੱਸੋ ਕੀ ਕਰਨਾ ਹੈ? ਰਾਣੀ ਨੇ ਕਿਹਾ, ਜੋ ਮੇਰਾ ਉਹ ਪੁੱਤਰ ਹੈ, ਹੁਣੇ-ਹੁਣੇ ਮੇਰਾ ਜੋ ਪੁੱਤਰ ਬਣਿਆ ਹੈ, ਮੈਂ ਚਾਹੁੰਦੀ ਹਾਂ ਕਿ ਉਸ ਨੂੰ ਅਸੀਂ ਸਵੀਕਾਰੀਏ, ਆਪਣਾ ਪੁੱਤਰ ਮੰਨੀਏ ਅਤੇ ਉਸ ਨੂੰ ਰਾਜ ਦਾ ਉੱਤਰਾਧਿਕਾਰੀ ਘੋਸ਼ਿਤ ਕਰੋ, ਅਗਲਾ ਯੁਵਰਾਜ ਘੋਸ਼ਿਤ ਕਰੋ। ਤਾਂ ਰਾਜਾ ਪ੍ਰਸੰਨਤਾ ਦੇ ਨਾਲ ਬੋਲਿਆ ਕਿ ਹਾਂ, ਇਹੀ ਹੋਵੇਗਾ। ਰਾਜਾ ਰਾਣੀ ਨੇ ਉਸ ਦਿਨ ਤੋਂ ਉਸ ਚੋਰ ਨੂੰ ਆਪਣਾ ਬੇਟਾ ਮੰਨ ਲਿਆ ਤੇ ਉਸ ਨੂੰ ਰਾਜ ਦਾ ਅਗਲਾ ਯੁਵਰਾਜ ਘੋਸ਼ਿਤ ਕਰ ਦਿੱਤਾ। ਮਹਾਤਮਾ ਜੀ ਦੀ ਇੱਕ ਗੱਲ ਨੇ ਚੋਰ ਨੂੰ ਯੁਵਰਾਜ ਬਣਾ ਦਿੱਤਾ। ਬਹੁਤ ਛੋਟੀ ਜਿਹੀ ਕਹਾਣੀ ਹੈ ਜੋ ਇਹੀ ਦੱਸਦੀ ਹੈ ਕਿ ਜੇ ਨੀਅਤ ਸਾਫ਼ ਰੱਖੋਗੇ ਤਾਂ ਸਭ ਕੁਝ ਵਧੀਆ ਹੋਣ ਲੱਗੇਗਾ, ਕੰਮ ਆਪਣੇ ਆਪ ਠੀਕ ਹੋਣ ਲੱਗਣਗੇ। ਸਾਡੇ ਵਿਚਾਰ ਸਾਡੇ ਕਰਮ ਹੁੰਦੇ ਹਨ। ਵਿਚਾਰਾਂ ਦਾ ਸ਼ੁੱਧੀਕਰਨ ਬਹੁਤ ਜ਼ਰੂਰੀ ਹੈ। ਵਿਚਾਰਾਂ ਨੂੰ ਸ਼ੁੱਧ ਕਰੋ, ਕਰਮ ਆਪਣੇ ਆਪ ਸ਼ੁੱਧ ਹੋ ਜਾਣਗੇ। ਧੰਨਵਾਦ।